Gurbani Katha Chamatkar channel subscribe ਕਰ ਲਿਓ ਜੀ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਕਰਿਓ। ਸੰਗਤ ਜੀ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕਿਹੜਾ ਪਹਿਲਾ ਬਿਆਨ ਦੇਣਾ ਕੀਤਾ ਖਡੂਰ ਸਾਹਿਬ ਸੀਟ ਜਿੱਤਣ ਤੋਂ ਬਾਅਦ। ਸੋ ਆਪਾਂ ਕੁਝ ਬੇਨਤੀਆਂ ਜਿਹੜੀਆਂ ਨੇ ਇੱਥੇ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇਤਿਹਾਸਕ ਜਿੱਤ ਦਰਜ ਕੀਤੀ ਹੈ। ਖਡੂਰ ਸਾਹਿਬ ਦੇ ਉਹਨਾਂ ਲੱਖਾਂ ਵੋਟਰਾਂ ਦਾ ਜਿਹੜਾ ਧੰਨਵਾਦ ਹੈ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੱਤ ਦਿੱਤੀ ਔਰ ਦੋ ਹਜ਼ਾਰ ਉੱਨੀ ਬੀਬੀ ਖਾਲੜਾ ਵਾਲਾ ਜਿਹੜਾ ਉਲਾਂਭਾ ਹੈ ਉਹਨਾਂ ਨੇ ਉਤਾਰ ਦਿੱਤਾ ਹੈ। ਵਾਕਈ ਕਾਬਲੇ ਤਾਰੀਫ ਨੇ ਜੀ ਖਡੂਰ ਸਾਹਿਬ ਦੇ ਉਹ ਲੱਖਾਂ ਲੋਕ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ। ਗੁਰਮੁਖ ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਮਿਲਣ ਦੇ ਲਈ ਅੱਜ ਉਹਨਾਂ ਦੇ ਵਕੀਲ ਰਾਜਦੇਵ ਸਿੰਘ ਵੀ ਗਏ ਨੇ ਤੇ ਉਹਨਾਂ ਦੀ ਪਤਨੀ ਵੀ ਉਹਨਾਂ ਨੂੰ ਮਿਲਣ ਪਹੁੰਚੀ ਹੈ। ਉਹਨਾਂ ਨੇ ਸਾਰੇ ਉਹਨਾਂ ਵੋਟਰਾਂ ਦਾ ਧੰਨਵਾਦ ਕੀਤਾ ਹੈ, ਪੰਜਾਬ ਦੇ ਉਹਨਾਂ ਲੋਕਾਂ ਦਾ ਧੰਨਵਾਦ ਕੀਤਾ ਹੈ, ਖਡੂਰ ਸਾਹਿਬ ਹਲਕੇ ਦਾ ਧੰਨਵਾਦ ਕੀਤਾ ਹੈ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਹੈ। ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨੇ ਇੱਕ ਬਹੁਤ ਵੱਡੀ ਖਾਲਸਾ ਰਾਜ ਨੂੰ ਇੱਕ ਸਹਿਮਤੀ ਦਿੱਤੀ ਹੈ, ਖਾਲਸੇ ਨੂੰ ਸਹਿਮਤੀ ਦਿੱਤੀ ਹੈ, ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲ ਕਰਨ ਨੂੰ ਉਹਨਾਂ ਨੇ ਸਹਿਮਤੀ ਦਿੱਤੀ ਹੈ। ਬਹੁਤ ਵੱਡੀ ਇਤਿਹਾਸਕ ਜਿੱਤ ਹੈ ਉਹਨਾਂ ਦੀ। ਸੋ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਵੋਟਰਾਂ ਦਾ। ਔਰ ਇਹ ਵੀ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਜਿਹੜੇ ਦਿਨ ਚੱਲ ਰਹੇ ਨੇ ਘੱਲੂਘਾਰੇ ਦੇ, ਇਸ ਸੰਬੰਧ ਦੇ ਵਿੱਚ ਕੋਈ ਜਸ਼ਨ ਆਦਿਕ ਜਿਹੜਾ ਨਾ ਮਨਾਇਆ ਜਾਵੇ। ਸੋ ਛੇ ਤਰੀਕ ਤੋਂ ਬਾਅਦ ਜੇ ਕੁਝ ਕਰਨਾ ਹੈ, ਕੋਈ ਜਸ਼ਨ ਵਗੈਰਾ, ਤਾਂ ਉਹ ਕੀਤਾ ਜਾ ਸਕਦਾ, ਪਰ ਫਿਲਹਾਲ ਇਹਨਾਂ ਦਿਨਾਂ ਦੇ ਵਿੱਚ ਨਾ ਹੋਵੇ, ਛੇ ਤਰੀਕ ਤੋਂ ਬਾਅਦ ਹੀ ਸਭ ਕੁਝ ਹੋਵੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਵਿਰਸੇ ਸਿੰਘ ਵਿਰਸਾ ਸਿੰਘ ਵਲਟੋਹੇ ਵਰਗਿਆਂ ਦਾ ਜਿਹੜਾ ਰਿਕਾਰਡ ਰਿਹਾ ਚਾਰ ਜੂਨ ਨੂੰ ਹੱਥ ਖੜੇ ਕਰਨ ਦਾ, ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਹੱਥ ਖੜੇ ਕੀਤੇ, ਹੁਣ ਚਾਰ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਫੇਰ ਹੱਥ ਖੜੇ ਕਰ ਲਏ ਜਿਹੜੇ ਨੇ ਚਾਲੀ ਸਾਲਾਂ ਬਾਅਦ ਵਿਰਸੇ ਸਿੰਘ ਵਲਟੋਹੇ ਦੇ ਹੱਥ ਖੜੇ ਕਰਾ ਦਿੱਤੇ। ਇੰਨੀ ਵੋਟ ਉਹਨੂੰ ਨਹੀਂ ਪਈ, ਪੰਥਕ ਵੋਟ ਵੀ ਜਿਹੜੀ ਹੈ ਇੱਥੋਂ ਤੱਕ ਉਹਨੂੰ ਬੰਦੇ ਨੂੰ ਨਹੀਂ ਪਈ, ਪੰਥਕ ਵੋਟ ਵੀ ਨਹੀਂ ਉਹਨੂੰ ਪਈ, ਹੋਰ ਤਾਂ ਗੱਲਾਂ ਦੀਆਂ ਗੱਲਾਂ, ਪੰਥਕ ਵੋਟ ਵੀ ਨਹੀਂ ਉਸ ਬੰਦੇ ਨੂੰ ਪਈ, ਹੋਰ ਤਾਂ ਕਰਾਂਗੇ ਕੀ, ਗੱਲਾਂ ਹੀ ਕੀ ਹੋਣਗੀਆਂ, ਪੰਥਕ ਵੋਟ ਵੀ ਨਹੀਂ ਪਈ ਉਸ ਬੰਦੇ ਨੂੰ। ਦੇਖੋ ਲਾ ਲਓ ਹਿਸਾਬ। ਪਹਿਲਾ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣਾ ਜਾਰੀ ਕਰ ਦਿੱਤਾ ਹੈ। ਸਾਰੀ ਸੰਗਤ ਦਾ ਉਹਨਾਂ ਨੇ ਧੰਨਵਾਦ ਕੀਤਾ ਹੈ, ਬਹੁਤ ਬਹੁਤ ਸ਼ੁਕਰੀਆ ਖਡੂਰ ਸਾਹਿਬ ਦੇ ਲੋਕਾਂ ਦਾ। ਔਰ ਉਹਨਾਂ ਜਿਹੜੇ ਨਕਲੀ ਪੰਥ ਦਰਦੀਏ ਸੀ, ਜਿਹੜੇ ਆਪਣੇ ਆਪ ਨੂੰ ਪੰਥ ਦੇ ਰਾਖੇ ਕਹਾਉਂਦੇ ਸੀ, ਜਿਹੜੇ ਆਪਣੇ ਆਪ ਨੂੰ ਪੰਥ ਦਰਦੀ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਪੰਥ ਸਾਡੇ ਕਰਕੇ ਹੀ ਹੈ, ਅਸੀਂ ਪੰਥ ਦੇ ਜਿਹੜੇ ਬਹੁਤ ਵੱਡੇ ਸਰਮਾਏਦਾਰ ਹੁੰਨੇ ਆ, ਤੇ ਸਾਧ ਸੰਗਤ ਉਹਨਾਂ ਲੋਕਾਂ ਨੂੰ ਜਿਹੜਾ ਅਸਲੀ ਚੰਗੀ ਤਰ੍ਹਾਂ ਰਾਹ ਵਿਖਾ ਦਿੱਤਾ ਤੇ ਚੰਗੀ ਤਰ੍ਹਾਂ ਇਹ ਗੱਲ ਸਾਫ਼ ਹੋ ਗਈ ਵੀ ਪੰਥ ਪੰਥ ਕੱਲਾ ਤੁਹਾਡਾ ਨਹੀਂ ਹੈਗਾ, ਪੰਥ ਸਾਰਿਆਂ ਦਾ ਹੈ। ਉਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਜਿਹੜੀ ਹੈ ਸਾਫ਼ ਕਰਾ ਦਿੱਤੀ ਕਿ ਪੰਥ ਪੰਥ ਕੇਵਲ ਤੁਹਾਡਾ ਨਹੀਂ ਹੈਗਾ, ਪੰਥ ਸਾਰਿਆਂ ਦਾ ਹੀ ਹੈ। ਇਹ ਗੱਲ ਉਹਨਾਂ ਨੂੰ ਚੰਗੀ ਤਰ੍ਹਾਂ ਹੁਣ ਸਮਝ ਪੈ ਗਈ, ਹੁਣ ਸ਼ਾਇਦ ਉਹ ਲੋਕ ਟਿਕੇ ਰਹਿਣਗੇ। ਇਹ ਆਪਦੀ ਇੱਕ ਸੀਟ ਹੀ ਬਚਾ ਪਾਏ ਨੇ, ਉਹ ਵੀ ਬੜੀ ਮੁਸ਼ਕਲ ਦੀ ਬਚੀ ਹੈ। ਤੇ ਚਲੋ ਜੱਦੀ ਪੁਸ਼ਤੀ ਸੀਟ ਕਹਿ ਲਓ ਉਹਨੂੰ, ਜੋ ਮਰਜ਼ੀ ਕਹਿ ਲਓ ਵੀ ਲੋਕਾਂ ਨੇ ਵਿਸ਼ਵਾਸ ਹੋਰ ਕਿਸੇ ਤੇ ਕਰਨਾ ਸੰਭਵ ਨਹੀਂ ਸਮਝਿਆ, ਤੇ ਚਲੋ ਇਹ ਚੱਲਦੇ ਆਉਂਦੇ ਨੇ, ਉਹਨਾਂ ਨੇ ਇਸ ਕਰਕੇ ਵਿਸ਼ਵਾਸ ਦਿਖਾਇਆ, ਚਲੋ ਬਹੁਤ ਚੰਗੀ ਗੱਲ ਹੈ। ਪਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਬਾਬੇ ਨਾਨਕ ਦੀ ਤੱਕੜੀ ਹੈ, ਉਹਨਾਂ ਦੀ ਤੱਕੜੀ ਕਮਾਲ ਨਹੀਂ ਕਰ ਪਾਈ। ਹੁਣ ਲੋਕ ਸਮਝ ਗਏ ਬਾਬੇ ਨਾਨਕ ਦੀ ਨਹੀਂ, ਇਹ ਤਾਂ ਬਾਦਲਾਂ ਦੀ ਤੱਕੜੀ ਆ, ਸਮਝ ਗਏ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।